ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ। ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਫਿਰ ਇੱਕ ਵਾਰੀ ਲੈ ਆਂਦੇ ਤੁਹਾਡੇ ਵਾਸਤੇ ਆਪਾਂ ਵਿੰਟਰ ਕਲੈਕਸ਼ਨ ਦੇ ਵਿੱਚ। ਗਰਮ ਸੂਟ ਦਊਂਗਾ, ਬਹੁਤ ਸੋਹਣੇ ਦਊਂਗਾ, ਕਢਾਈ ਵਾਲੇ ਵੀ ਆ ਜਾਣਗੇ, ਇਹਦੇ ਵਿੱਚ ਪ੍ਰਿੰਟ ਵੀ ਆ ਜਾਣਗੇ ਤੇ ਸਟਾਲਾਂ ਵਾਲੇ ਵੀ ਆ ਜਾਣਗੇ। ਸਾਰੇ ਸ਼ੋ ਮਿਕਸ ਜੇ ਕਰਕੇ ਨਾ ਤੁਹਾਨੂੰ ਇੱਕੋ ਵੀਡੀਓ ਬਣਾਤੀ 3 ਵਜੇ ਵਾਲੀ। ਆਫਰ ਸੋਹਣੀ ਦਊਂਗਾ, ਰੇਟ ਘੈਂਟ ਦਊਂਗਾ। ਵੀਡੀਓ ਚੈੱਕ ਕਰਿਓ ਤੇ ਜਲਦੀ ਜਲਦੀ ਬੁੱਕ ਕਰ ਲਿਓ, ਕਿਉਂਕਿ ਸਰਦੀ ਸ਼ੁਰੂ ਹੋ ਗਈ ਆ, ਠੰਡ ਹੋ ਗਈ ਆ ਤੇ ਤੁਸੀਂ ਵੀ ਸੋਹਣੇ ਸੋਹਣੇ ਨਿੱਘੇ ਨਿੱਘੇ ਸੂਟ ਜਿਹੜੇ ਜੇ ਲੈ ਲਿਓ। ਰੇਟ ਆਫਰ ਘੈਂਟ। ਇਹ ਤੁਹਾਨੂੰ ਮਿਲ ਜਾਣਾ ਜੇ 3 ਵਜੇ ਵਾਲੀ ਵੀਡੀਓ ਦੇ ਵਿੱਚ। ਤੇ ਆਜੋ ਕਰਦੇ ਹਾਂ ਸ਼ੁਰੂ ਵੀਡੀਓ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ। ਤੇ ਲਓ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਹੀ ਦਿਖਾਉਣਾ ਤੁਹਾਨੂੰ ਮੈਂ ਸੂਟ ਜਿਹਦੇ ਵਿੱਚ ਆ ਜਾਣਾ ਗਰਮ ਸੂਟ ਤੇ ਵਰਕ ਤੁਸੀਂ ਵੇਖ ਸਕਦੇ ਜੇ। ਇਹਨਾਂ ਦੀ ਮੈਂ ਕੱਲ੍ਹ ਨਾ ਸ਼ਾਰਟ ਵੀਡੀਓ ਪਾਈ ਸੀ, ਕਲਰ ਹੈਗੇ ਸੀ ਇਹਦੇ ਵਿੱਚ ਪੰਜ ਤੇ ਅੱਜ ਰਹਿ ਗਏ ਆਪਣੇ ਕੋਲ ਦੋ ਸਿਰਫ। ਤੇ ਇਹ ਵੀ ਤੁਹਾਨੂੰ ਮੈਂ ਦੇ ਦਿੱਤੇ, 3 ਵਜੇ ਵੀਡੀਓ ਜਿਹੜੀ ਅਪਲੋਡ ਕਰ ਦਿੱਤੀ ਆ। ਤੇ ਜਿਹਦੇ ਵਿੱਚ ਵੇਖ ਸਕਦੇ ਜੇ ਤੁਸੀਂ ਗਰਮ ਸੂਟ ਆਉਣਾ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਆਉਣਾ ਜੇ। ਤੇ ਘੇਰਾ ਇਹਦਾ ਮੈਂ ਦੱਸ ਦਿੰਦਾ ਤੁਹਾਨੂੰ, ਇੱਧਰੋਂ ਲੈ ਕੇ ਤੇ ਇਹ ਵਰਕ ਤੱਕ ਜਿਹੜਾ ਜੇ ਇਹਦਾ 23-24 ਰੈਡੀ ਹੁੰਦਾ ਜੇ। ਆਹ ਜਿਹੜਾ ਸੈਂਟਰ ਵਾਲਾ ਆ, ਇਹ ਜਿਹੜਾ ਜੇ ਇਹ 19-20 ਤੱਕ ਰੈਡੀ ਹੁੰਦਾ ਜੇ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 745, ਦੋ ਸੂਟ 1400 ਦੇ। ਤੇ ਬਾਜੂ ਵਰਕ ਇਹਦੇ ਨਾਲ ਜਿਹੜਾ ਜੇ ਤੁਹਾਨੂੰ ਮਿਲਣਾ ਜੇ, ਆਹ ਚੈੱਕ ਕਰ ਲਓ। ਇਹ ਆਉਣਾ ਜੇ ਇਹਦੀਆਂ ਬਾਹਾਂ ਦੇ ਉੱਤੇ ਵਰਕ। ਬਾਕੀ ਆ ਸਾਰਾ ਵਰਕ ਜਿਹੜਾ ਜੇ ਇਹ ਤੁਸੀਂ ਵੇਖ ਸਕਦੇ ਜੇ। ਸਿਰਫ ਤੇ ਸਿਰਫ ਤੁਹਾਨੂੰ ਸੂਟ ਮਿਲਣਾ ਜੇ 5 ਮੀਟਰ ਦੀ ਕੱਟ ਦੇ ਨਾਲ 745 ਰੁਪਈਆਂ ਦੇ ਵਿੱਚ। ਤੇ ਅੱਗੇ ਇਹਦੇ ਵਿੱਚ ਆ ਗਈ ਜੇ ਕਲਰ ਸ਼ੇਡ ਆਪਣੇ ਕੋਲ ਬਹੁਤ ਸੋਹਣੀ ਵਾਈਨ ਜਿਹੀ ਸ਼ੇਡ ਆ। ਤੇ ਇਹ ਕਸਟਮਰ ਬਹੁਤ ਸਾਰੇ ਅੱਜ ਜਿਹੜੇ ਸੀ ਨਾ ਕਨਫਿਊਜ਼ ਸੀਗੇ ਕਿ ਸ਼ਾਇਦ ਇਹ ਮੈਰੂਨ ਸ਼ੇਡ ਆ। ਮੈਰੂਨ ਨਹੀਂ ਆ, ਇਹ ਬਹੁਤ ਸੋਹਣੀ ਸ਼ੇਡ ਆ ਡਾਰਕ ਜਿਹੀ, ਜਿਹਦੇ ਵਿੱਚ ਤੁਸੀਂ ਵਰਕ ਵੇਖ ਸਕਦੇ ਜੇ ਘੈਂਟ ਜਿਹਾ। ਤੇ ਇਹਦੇ ਨਾਲ ਬਾਜੂ ਵਰਕ ਜਿਹੜਾ ਜੇ ਉਹ ਵੀ ਐਡ ਰਹਿਣਾ ਆ। ਗਰਮ ਸੂਟ ਆ, ਰੇਟ ਮਿਲਣਾ ਤੁਹਾਨੂੰ ਇਹਦਾ 745 ਰੁਪਈਏ। ਸ਼ਿਪਿੰਗ ਜਿਹੜੀ ਆ ਉਹ ਫ੍ਰੀ ਮਿਲੂਗੀ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਅੱਗੇ ਆ ਗਈ ਆਪਣੇ ਕੋਲ ਸੋਹਣੀ ਜਿਹੀ ਸਿੰਧੀ ਬੂਟੀ ਦੇ ਨਾਲ ਘੈਂਟ ਜਿਹੀ ਟੋਨ ਸਕਿਨ ਕਲਰ ਦੀ। ਇਹ ਸੂਟ ਆ ਗਿਆ ਜੇ ਪਸ਼ਮੀਨਾ ਦੇ ਵਿੱਚ, ਪਿਓਰ ਪਸ਼ਮੀਨਾ ਦਾ ਸੂਟ ਆ। ਰੇਟ ਆ ਗਿਆ ਜੇ ਇਹਦਾ 990 ਰੁਪਈਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਰੇਟ ਸਾਰੇ ਤੁਹਾਨੂੰ ਮੈਂ ਦੱਸੀ ਜਾਊਂਗਾ, ਚੈੱਕ ਕਰੀ ਜਾਇਓ। ਤੇ ਅੱਗੇ ਸੋਹਣਾ ਜਿਹਾ ਕਲਰ ਆ ਗਿਆ ਜੇ ਸਲੇਟੀ ਕਲਰ। ਇਹ ਆ ਗਿਆ ਜੇ ਸਲੇਟੀ ਕਲਰ ਤੇ ਰੇਟ ਆ ਗਿਆ ਜੇ ਇਹਦਾ ਵੀ 990 ਰੁਪਈਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆਊਗੀ ਜੇ। ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਆਪਣੇ ਕੋਲ ਇੱਕ ਸਕਿਨ ਟੋਨ। ਇਹ ਵੀ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ 990 ਰੁਪਈਆਂ ਦਾ। ਇਹਦਾ ਕਲਰ ਜਿਹੜਾ ਜੇ ਉਹ ਆਉਣਾ ਜੇ ਲਾਈਟ ਸਕਿਨ ਟੋਨ, ਰੇਟ 990 ਰੁਪਈਏ। ਫੈਬਰਿਕ ਆਉਣਾ ਜੇ ਸਿੰਧੀ ਬੂਟੀ ਦਾ, ਉਹ ਫੈਬਰਿਕ ਪਸ਼ਮੀਨੇ ਦਾ, ਡਿਜ਼ਾਈਨ ਆਉਣਾ ਜੇ ਸਿੰਧੀ ਬੂਟੀ ਦਾ। ਆ ਵੀ ਆ ਗਿਆ ਜੇ ਆਪਣੇ ਕੋਲ ਸਲੇਟੀ ਰੰਗ ਦੇ ਉੱਤੇ, ਰੇਟ ਉਹੀ ਸੇਮ 990 ਰੁਪਈਆਂ ਦੇ ਨਾਲ। ਤੇ ਅੱਗੇ ਆ ਗਿਆ ਆਪਣੇ ਕੋਲ ਲਾਈਟ ਪਿਸਤਾ ਦੇ ਉੱਤੇ, ਕਲਰ ਸ਼ੇਡ ਸੋਹਣੀ ਆ, ਕਲਰ ਆ ਗਿਆ ਲਾਈਟ ਪਿਸਤਾ। ਵੀਡੀਓ 'ਚ ਥੋੜ੍ਹਾ ਜਿਹਾ ਡਾਰਕ ਆ, ਪਰ ਇਹ ਲਾਈਟ ਜੇ। ਰੇਟ ਸੇਮ ਉਹੀ ਤੇ ਹੁਣ ਆ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ, ਇਹ ਵੀ ਆ ਗਏ ਜੇ ਸਟਾਲਾਂ ਵਾਲੇ। ਇਹ ਤੁਹਾਨੂੰ ਦੇ ਦੇਣੇ ਆਪਾਂ ਆਫਰ ਦੇ ਵਿੱਚ। ਤੇ ਇਹ ਜਿੱਦਾਂ ਤੁਸੀਂ ਵੇਖੇ ਪਹਿਲਾਂ 745 ਰੁਪਈਆਂ ਦਾ ਸੂਟ ਸੀਗਾ, 1400 ਦੇ ਦੋ ਸੀਗੇ। ਹੁਣ ਆਪਾਂ ਤੁਹਾਨੂੰ ਅੱਜ ਦੇ ਦਿੱਤੇ ਆ ਸੰਡੇ ਦੇ ਵਿੱਚ ਆਫਰ ਦੇ ਨਾਲ। ਦੋ ਸੂਟ ਬੁੱਕ ਕਰਦੇ ਜੇ 1300 ਰੁਪਈਏ ਦੇ ਜੇ, ਸਿੰਗਲ ਸੂਟ ਜਿਹੜਾ ਜੇ ਤੁਹਾਨੂੰ ਮਿਲ ਜਾਣਾ ਜੇ 690 ਰੁਪਈਆਂ ਦਾ, ਫ੍ਰੀ ਸ਼ਿਪਿੰਗ ਦੇ ਨਾਲ ਜੇ। ਆਹ ਰਹਿਣਾ ਜੇ ਇਹਦਾ ਸ਼ਰਟ ਦਾ ਫੈਬਰਿਕ, ਆਹ ਰਹਿਣਾ ਜੇ ਸਟਾਲ ਤੇ ਆਹ ਰਹਿਣੀ ਜੇ ਬਾਟਮ। ਰੇਟ ਆ ਗਿਆ ਜੇ 690 ਰੁਪਈਏ, ਦੋ ਸੂਟ ਬੁੱਕ ਕਰਦੇ ਜੇ 1300 ਰੁਪਈਏ ਦੇ। ਤੇ ਅੱਗੇ ਆ ਗਿਆ ਜੇ ਇਹਦੇ ਵਿੱਚ ਸਟਾਲ ਸੋਹਣਾ ਜਿਹਾ, ਨਾਲ ਆ ਗਈ ਜੇ ਬਾਟਮ ਤੇ ਆ ਗਈ ਜੇ ਸ਼ਰਟ ਪ੍ਰਿੰਟ। ਤੇ ਇਹ ਤੁਹਾਨੂੰ ਆਪਾਂ ਦੇ ਦਾਂਗੇ ਸਿਰਫ ਤੇ ਸਿਰਫ 690 ਰੁਪਈਆਂ ਦੇ ਨਾਲ। ਇਹਨਾਂ ਦੇ ਵਿੱਚ ਤੁਸੀਂ ਡਿਜ਼ਾਈਨ ਵੇਖੀ ਜਾਇਓ, ਕਲਰ ਵੇਖੀ ਜਾਇਓ। ਇਹ ਨਾਲ ਆ ਗਈ ਜੇ ਇਹਦੇ ਬਾਟਮ ਤੇ ਆਹ ਨਾਲ ਆ ਗਿਆ ਜੇ ਸਟਾਲ ਤੇ ਪ੍ਰਿੰਟ ਆ ਗਿਆ ਜੇ ਸੋਹਣਾ ਜਿਹਾ, ਘੈਂਟ ਜਿਹਾ। ਰੇਟ ਉਹੀ ਸੇਮ 690 ਰੁਪਈਆਂ ਦਾ। ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਇਹ ਮਿਲਣਗੇ ਸਿਰਫ ਤੇ ਸਿਰਫ 1300 ਰੁਪਈਏ ਦੇ ਵਿੱਚ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਆਹ ਲਓ ਜੀ, ਆਹ ਵੀ ਚੈੱਕ ਕਰਿਓ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਇਹ ਹੁਣ ਤੁਹਾਡੇ ਜਿਹੜੇ ਆ ਸਿਆਲ 'ਚ ਪੈਣ ਵਾਲੇ ਸੂਟ ਆ, ਠੰਡ ਦੇ ਵਿੱਚ ਪਾਉਣ ਵਾਲੇ, ਘੈਂਟ ਜੇ ਮੌਸਮ ਦੇ ਵਿੱਚ। ਵੀਡੀਓ ਤੁਹਾਨੂੰ ਦੇਤੀ ਆਪਾਂ ਐਤਵਾਰ 3 ਵਜੇ, ਸੇਲ ਦੇਤੀ ਇਹਦੀ ਤੁਹਾਨੂੰ, ਆਫਰ ਦੇਤੀ ਸੋਹਣੀ ਜੀ। ਪ੍ਰਿੰਟ ਬਹੁਤ ਸੋਹਣਾ ਜੇ ਇਹਦਾ ਵੀ। ਆਹ ਰਹਿਣੀ ਜੇ ਇਹਦੀ ਸ਼ਰਟ ਤੇ ਆਹ ਇਹਦੇ ਨਾਲ ਆਉਣੀ ਜੇ ਬਾਟਮ ਤੇ ਨਾਲ ਇਹਦੇ ਆਉਣਾ ਜੇ ਸਟਾਲ। ਸਟਾਲ ਜਿਹੜਾ ਜੇ ਉਹ ਡਿਜ਼ਾਈਨਰ ਬਣਿਆ ਜੇ, ਅੱਧਾ ਸਟਾਲ ਵੈਲਵਟ ਦਾ ਆ ਜਾਣਾ ਪ੍ਰਿੰਟ ਦਾ ਤੇ ਅੱਧਾ ਆ ਜਾਣਾ ਪਲੇਨ ਦਾ। ਰੇਟ ਆ ਗਿਆ 690 ਰੁਪਈਏ। ਤੇ ਆ ਵੀ ਚੈੱਕ ਕਰ ਲਿਓ, ਆ ਵੀ ਆਹ ਲਓ ਜੀ, ਆਹ ਤੇ ਵਿਕ ਗਿਆ ਜੇ। ਉਹ ਮਾਡਲ ਪਈ ਜੇ, ਉਹਦੇ ਨਾਲ ਦੇ ਸੂਟ ਜੇ। ਤੇ ਆਹ ਚੈੱਕ ਕਰ ਲਿਓ, ਠੀਕ ਆ। ਇਹ ਆ ਗਿਆ ਸਟਾਲ ਨਾਲ ਇਹਦੇ, ਆਹ ਆ ਗਈ ਬਾਟਮ। ਸਿੰਗਲ ਸੂਟ ਆ ਗਿਆ ਜੇ 545 ਰੁਪਈਆਂ ਦਾ ਤੇ ਦੋ ਸੂਟ ਆ ਗਏ ਜੇ 1000 ਰੁਪਈਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਕਲਰ ਆ ਗਿਆ ਜੇ ਮੂੰਗੀਆ। ਇਹ ਨਾ ਬਹੁਤੇ ਜ਼ਿਆਦਾ ਗਰਮ ਨਹੀਂ ਗੇ, ਜਿੱਦਾਂ ਤੁਸੀਂ ਸੋਚ ਲਓ ਕਿ ਬਹੁਤ ਜ਼ਿਆਦਾ ਗਰਮ ਨੇ, ਉਹ ਨਹੀਂ ਗੇ। ਇਹ ਸੈਮੀ ਵਿੰਟਰ ਜੇ ਹੁੰਦੇ ਆ। ਰੇਟ ਆਉਣਾ ਜੇ ਇਹਨਾਂ ਦਾ 545 ਸਿੰਗਲ ਦਾ, ਦੋ ਸੂਟ ਆ ਜਾਣੇ ਜੇ 1000 ਰੁਪਈਏ ਦੇ। ਅੱਗੇ ਆ ਗਈ ਜੇ ਰਸਟ ਸ਼ੇਡ, ਇਹ ਵੀ ਚੈੱਕ ਕਰ ਲਿਓ, ਬਹੁਤ ਸੋਹਣੀ ਸ਼ੇਡ ਜੇ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 1000 ਰੁਪਈਏ ਦੇ ਵਿੱਚ ਦੋ ਸੂਟ, ਸਿੰਗਲ 545 ਰੁਪਈਆਂ ਦਾ। ਕਲਰ ਬਹੁਤ ਸੋਹਣਾ ਜਿਹਾ ਵੀ, ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਆ ਆਲ ਓਵਰ ਇੰਡੀਆ ਦੇ ਵਿੱਚ। ਇੱਕ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ 545 ਰੁਪਈਆਂ ਦੇ ਨਾਲ। ਆ ਵੀ ਆ ਗਿਆ ਅੱਗੇ ਰਾਜਾ ਰਾਣੀ ਵਾਲਾ ਡਿਜ਼ਾਈਨ, ਇਹ ਬਿਨਾਂ ਸਟਾਲ ਤੋਂ ਜੇ। ਇਹ ਵੀ ਆ ਗਏ 545 ਰੁਪਈਆਂ ਦੇ ਨਾਲ, ਦੋ ਸੂਟ ਆ ਗਏ 1000 ਰੁਪਈਏ ਦੇ ਵਿੱਚ। ਆ ਵੀ ਸੇਮ ਰੇਟ ਦੇ ਵਿੱਚ ਆ ਗਿਆ, ਪ੍ਰਿੰਟ ਆ ਗਿਆ ਬਹੁਤ ਸੋਹਣਾ ਰਾਜਾ ਰਾਣੀ ਵਾਲਾ ਤੇ ਬਾਟਮ ਆ ਗਈ ਇਹਦੀ ਵੈਲਵਟ ਦੀ, ਬਿਨਾਂ ਸਟਾਲ ਤੋਂ ਜੇ 545 ਰੁਪਈਆਂ ਦਾ ਸੂਟ ਜੇ ਇਹ ਵੀ ਸ਼ਿਪਿੰਗ ਫ੍ਰੀ ਦੇ ਨਾਲ ਜੇ, ਦੋ ਸੂਟ ਜੇ 1000 ਰੁਪਈਏ ਦੇ ਵਿੱਚ। ਤੇ ਆਹ ਕਰਿਓ ਚੈੱਕ, ਇੱਕ ਹੋਰ ਸੋਹਣਾ ਜਿਹਾ ਤੁਹਾਨੂੰ ਆਪਾਂ ਡਿਜ਼ਾਈਨ ਦੇ ਦੇਣ ਲੱਗੇ ਆ, ਜਿਹਦੇ ਵਿੱਚ ਆ ਜਾਣਾ ਜੇ ਮਾਈਕਰੋ ਵੈਲਵਟ ਦੇ ਵਿੱਚ ਪ੍ਰਿੰਟ ਸ਼ਰਟ ਤੇ ਨਾਲ ਬਾਟਮ ਬਹੁਤ ਸੋਹਣੀ ਕਟਰਾਈਜ਼ ਵੈਲਵਟ ਦੀ। ਰੇਟ ਆ ਜਾਣਾ ਜੇ, ਦੋ ਸੂਟ ਆਉਣੇ ਜੇ 800 ਰੁਪਈਏ ਦੇ, ਸਿੰਗਲ ਸੂਟ ਆਉਣਾ ਜੇ 450 ਰੁਪਈਆਂ ਦਾ, ਸ਼ਿਪਿੰਗ ਦਊਂਗਾ ਫ੍ਰੀ।
ਪ੍ਰਿੰਟ ਚੈੱਕ ਕਰਿਓ, ਕਲਰ ਚੈੱਕ ਕਰਿਓ ਤੇ ਡਿਜ਼ਾਈਨ ਬਹੁਤ ਸੋਹਣਾ ਪ੍ਰਿੰਟ ਦਾ ਚੈੱਕ ਕਰ ਲਿਓ। ਕੁਆਲਿਟੀ ਬਹੁਤ ਸੋਹਣੀ ਜੇ, ਫੈਬਰਿਕ ਆ ਗਿਆ ਗਰਮ ਸੂਟਾਂ ਦਾ। ਰੇਟ ਆ ਗਿਆ 450 ਸਿੰਗਲ ਦਾ, ਦੋ ਸੂਟ ਆ ਗਏ 800 ਰੁਪਏ ਦੇ ਵਿੱਚ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਪ੍ਰਿੰਟ ਚੈੱਕ ਕਰ ਲਿਓ, ਬੜੇ ਪਿਆਰੇ ਪਿਆਰੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇ, ਜਿਹਦੇ ਵਿੱਚ ਫ੍ਰੀ ਸ਼ਿਪਿੰਗ ਦਊਂਗਾ ਤੁਹਾਨੂੰ 450 ਰੁਪਈਆਂ ਦੇ ਨਾਲ। ਦੋ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜਾਣੇ ਆ ਸਿਰਫ ਤੇ ਸਿਰਫ 800 ਰੁਪਏ ਦੇ ਵਿੱਚ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਆ ਲਓ ਜੀ, ਪ੍ਰਿੰਟ ਸਾਰੇ ਹੀ ਬੜੇ ਸੋਹਣੇ ਸੋਹਣੇ ਨੇ, ਤੁਸੀਂ ਸਿਰਫ ਸਕਰੀਨਸ਼ਾਟ ਲੈਣਾ ਤੇ ਆਪਣੇ ਆਰਡਰ ਜਿਹੜੇ ਫਾਈਨਲ ਕਰਨੇ ਆ। ਸਾਰੇ ਪ੍ਰਿੰਟ ਇੱਕ ਤੋਂ ਇੱਕ ਟੌਪ ਦੇ, ਰੇਟ ਉਹ ਵੀ ਟੌਪ ਦਾ, 500, ਉਹ ਸੌਰੀ, 450 ਰੁਪਏ ਸ਼ਿਪਿੰਗ ਫ੍ਰੀ ਦੇ ਨਾਲ ਜੇ, ਆਲ ਓਵਰ ਇੰਡੀਆ ਦੇ ਵਿੱਚ ਜੇ। ਇੱਕ ਆ ਵੀ ਕਲਰ ਚੈੱਕ ਕਰ ਲਿਓ, ਕੰਟਰਾਸਟ ਮੈਚਿੰਗ ਬਾਟਮ ਚੈੱਕ ਕਰਿਓ ਇਹਦਾ ਪ੍ਰਿੰਟ। ਇਹ ਆਪਾਂ ਪਾਈਆਂ ਸੀ ਪੋਸਟਾਂ ਇਹਨਾਂ ਦੀਆਂ ਤੇ ਇੱਕ ਵੀਡੀਓ ਵੀ ਸ਼ਾਇਦ ਇੱਕ ਪਹਿਲਾਂ ਪੋਸਟ ਕਰ ਹਟੇ ਹਾਂ। ਜਿਹੜੀ ਪੋਸਟ ਪਾਈ ਸੀ ਉਹਦੇ ਵਿੱਚ ਸਭ ਤੋਂ ਵੱਧ ਬਾਟਮ ਜਿਹੜੀ ਕਲਰ ਦੀ ਸੀਗੀ, ਆਹ ਵਾਲਾ ਪ੍ਰਿੰਟ ਪਸੰਦ ਕੀਤਾ ਸੀ ਤੁਸੀਂ। ਇਹ ਦੁਬਾਰੇ ਆ ਗਿਆ ਜੇ ਆਪਣੇ ਕੋਲ 450 ਰੁਪਈਆਂ ਦੇ ਨਾਲ। ਅੱਗੇ ਆ ਗਈ ਜੇ ਮਜੈਂਟਾ ਬਾਟਮ ਜੇ। ਵੀਡੀਓ 'ਚ ਤੁਹਾਨੂੰ ਰੈੱਡ ਦਿਖਦੀ ਹੋਣੀ ਆ, ਬਟ ਇਹ ਹੈਗੀ ਜੇ ਮਜੈਂਟਾ ਤੇ ਇਹ ਰੈੱਡ ਨਹੀਂ ਗੀ, ਇਹ ਗੱਲ ਦਾ ਖਿਆਲ ਕਰਿਓ। ਰੇਟ ਇਹਦਾ ਵੀ ਸੇਮ ਆ ਜਾਣਾ ਜੇ 450 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਇਹ ਆਪਾਂ ਤੁਹਾਨੂੰ ਵੀਡੀਓ ਦੇ ਦਿੱਤੀ ਆ, ਛੋਟੀ ਜਿਹੀ ਵੀਡੀਓ ਆ, ਜ਼ਿਆਦਾ ਵੱਡੀ ਨਹੀਂ ਗੀ, ਗਰਮ ਸੂਟਾਂ ਦੀ। ਤੇ ਤੁਸੀਂ ਵੀ ਜਲਦੀ ਜਲਦੀ ਬੁੱਕ ਕਰ ਲਿਓ ਤੇ ਆਪਣੇ ਆਰਡਰ ਜਿਹੜੇ ਜੇ ਉਹ ਫਾਈਨਲ ਕਰਕੇ ਮੇਰੇ ਨੰਬਰ ਦੇ ਉੱਤੇ WhatsApp ਚੱਲਦਾ ਆ, ਇਹ ਤੇ ਸੈਂਡ ਕਰ ਦਿਓ। ਇਸੇ ਨੰਬਰ ਤੋਂ ਹੀ ਆਪਾਂ ਜਿਹੜੀ ਜੇ ਬੁਕਿੰਗ ਲੈਂਦੇ ਆ, ਹੋਰ ਕੋਈ ਨੰਬਰ ਨਹੀਂ ਹੈਗਾ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਤੁਹਾਨੂੰ ਪਤਾ ਆਪਾਂ ਨਹੀਂ ਕਰਦੇ। ਤੇ ਆਪਾਂ ਫਿਰ ਤੁਹਾਨੂੰ ਨਵੇਂ ਸੂਟਾਂ ਦੇ ਨਾਲ ਮਿਲਾਂਗੇ, ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।